ਹਾਂਜੀ ਦੋਸਤੋ, ਮੈਂ ਦੇਵ gobindgarh ਤੋਂ, ਤੇ ਇਹ ਡਿਸਕਾਂ ਦਾ ਸੈੱਟ ਤਿਆਰ ਕੀਤਾ ਜੀ ਮਿਸਤਰੀ ਸੁਖਦੇਵ ਸਿੰਘ ਜੰਡੂ, ਪਿੰਡ ਅਬੁਲ ਖੁਰਾਣਾ, ਗੁਰੂ ਨਾਨਕ ਦੇਵ ਐਗਰੀ ਵਰਕਸ, ਉਹਨਾਂ ਵੱਲੋਂ ਇਹ ਡਿਸਕਾਂ ਤਿਆਰ ਕੀਤੀਆਂ ਗਈਆਂ। ਪਹਿਲਾਂ ਆਪਾਂ ਇੱਕ ਪਾਵਰ ਡਿਸਕ ਦੀ ਵੀਡੀਓ ਰੀਲ ਸਾਂਝੀ ਕਰੀ ਸੀ ਤੇ ਇਹ ਸਿੰਪਲ ਆ, ਉਹਦੇ ਨਾਲੋਂ ਥੋੜਾ ਜਿਹਾ ਮਾਡਲ ਹੋਰ ਹੈ ਤੇ ਬਹੁਤ ਸੋਹਣੀਆਂ ਤਿਆਰ ਹੋਈਆਂ ਤਵੀਆਂ। ਤੇ ਆ ਇਹਨਾਂ ਦਾ ਨੰਬਰ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਸਕਰੀਨ ਤੇ ਵੀ ਚੱਲ ਰਿਹਾ ਜੀ। ਫਰੰਟ ਤੋਂ ਤੁਸੀਂ ਡਿਸਕਾਂ ਚੈੱਕ ਕਰੋ, ਦੇਖੋ ਕਿੰਨੀ ਸ਼ਾਨਦਾਰ ਲੱਗ ਰਹੀ ਹੈ ਇਹ, ਬਣਤਰ ਵੀ ਬਹੁਤ ਸੋਹਣੀ ਹੈ। ਤੇ ਜਿਹੜੀ ਪਹਿਲਾਂ ਦੀ ਡਿਸਕਾਂ ਹੈਗੀਆਂ ਆਪਾਂ ਪ੍ਰੈਸ਼ਰ ਵਾਲੀ ਵੀਡੀਓ, ਉਹ ਵੀ YouTube ਤੇ ਪਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। Instagram ਤੇ ਵੀ ਤੁਸੀਂ ਫੋਲੋ ਕਰ ਲਿਓ। ਦੇਖੋ ਕਿਆ ਕੁਆਲਿਟੀ ਲੱਗਦੀ ਹੈ, ਬਹੁਤ ਸੋਹਣੀਆਂ ਡਿਸਕਾਂ, ਅਠਾਰਾਂ ਡਿਸਕਾਂ ਤਿਆਰ ਹੋਈਆਂ। ਤੇ ਬਾਕੀ ਜੇ ਕੋਈ ਰੇਟ ਦੀ ਕੀਮਤ ਦੀ ਜਾਣਕਾਰੀ ਚਾਹੀਦੀ ਹੈ, ਸਕਰੀਨ ਤੇ ਨੰਬਰ ਦਿੱਤਾ, ਤੁਸੀਂ ਸੰਪਰਕ ਕਰ ਲਿਓ, ਕਿਉਂਕਿ ਕਈ ਵਾਰ ਵੀਡੀਓ ਪਹਿਲਾਂ ਦੀ ਹੁੰਦੀ ਹੈ ਤੇ ਕੀਮਤ ਉਸ ਸਮੇਂ ਦੇ ਹਿਸਾਬ ਨਾਲ ਵੱਧ ਘੱਟ ਹੁੰਦੀ ਰਹਿੰਦੀ ਹੈ, ਇਸ ਲਈ ਅਸੀਂ ਕੀਮਤ ਨਹੀਂ ਦੱਸ ਸਕਦੇ, ਤੁਹਾਨੂੰ ਮਾਡਲ ਦਿਖਾ ਸਕਦੇ ਹਾਂ। ਆਹ ਦੇਖੋ, ਬਹੁਤ ਸੋਹਣਾ ਮਾਡਲ ਤਿਆਰ ਹੋਇਆ ਇਹ। ਸਕਰੀਨ ਤੇ ਨੰਬਰ ਦਿੱਤੇ ਹੋਏ ਆ ਮਿਸਤਰੀ ਸੁਖਦੇਵ ਸਿੰਘ ਜੰਡੂ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਹਲੇ ਤਾਂ ਜੀ ਇਹ ਵੀਡੀਓ WhatsApp ਦੁਆਰਾ ਭੇਜੀ ਗਈ ਆਪਣੇ ਕੋਲ, ਇਸ ਲਈ ਥੋੜੀ ਕੈਮਰੇ ਦੀ ਕੁਆਲਿਟੀ ਸਹੀ ਨਹੀਂ ਦਿਖ ਰਹੀ, ਪਰ ਮਾਡਲ ਬਹੁਤ ਸੋਹਣਾ ਤਿਆਰ ਹੋਇਆ ਇਹ। ਮਲੋਟ ਤੋਂ ਡੱਬਵਾਲੀ ਰੋਡ ਤੇ ਪਿੰਡ ਹੈਗਾ, ਪਿੰਡ ਅਬੁਲ ਖੁਰਾਣਾ, ਤੇ ਬਹੁਤ ਸੋਹਣਾ ਦੇਖੋ ਮਾਡਲ ਤਿਆਰ ਹੋਇਆ। ਆਪਾਂ ਹੋਰ ਵੀ ਇਹਨਾਂ ਦੇ ਐਗਰੀਕਲਚਰ ਇੰਪਲੀਮੈਂਟਸ ਜਿਹੜੇ ਤਿਆਰ ਕਰਦੇ ਆ, ਕੰਮ ਵਾਕਈ ਪੂਰਾ ਸ਼ੌਂਕ ਨਾਲ ਕਰਦੇ ਆ। ਲੋਡਰ ਵਗੈਰਾ ਸਾਰਾ ਤਿਆਰ ਹੁੰਦਾ, ਸਪਰੇਅ ਵਾਲੇ ਬੂਮ ਤਿਆਰ ਕਰਦੇ ਆ। ਉਹਨਾਂ ਦੀ ਵੀਡੀਓ ਤੁਸੀਂ ਆਪਣੇ ਪੇਜ ਨਾਲ ਜੁੜੇ ਰਹੋ, ਸਾਰੇ ਅਪਡੇਟ ਤੁਹਾਨੂੰ ਮਿਲਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਫੋਲੋ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਕਰ ਲਿਓ YouTube channel ਨੂੰ। ਕਿਰਤੀ ਲੋਕ ਚੈਨਲ ਇੱਕ ਹੋਰ ਆ, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਤਾਂ ਕਿ ਅਸੀਂ ਐਗਰੀਕਲਚਰ ਸੰਬੰਧੀ ਕੋਈ ਵੀ ਅਪਡੇਟ ਲੈ ਕੇ ਆਈਏ, ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਆ ਜਿਹੜੀ ਹੁਣ ਤੁਸੀਂ ਡਿਸਕਾਂ ਦੇਖ ਹੀ ਲਈਆਂ, ਤੇ ਆਪਾਂ ਰੰਗ ਤੋਂ ਪਹਿਲਾਂ ਵੀ ਇਹਦੀ ਸਫਾਈ ਚੈੱਕ ਕਰਾਵਾਂਗੇ ਤੁਹਾਨੂੰ, ਤੇ ਪੇਂਟ ਤੋਂ ਪਹਿਲਾਂ ਦੀ ਥੋੜੀ ਜਿਹੀ ਵੀਡੀਓ ਦੇ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜੇ ਪੇਂਟ ਸੰਬੰਧੀ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤਾਂ ਸਕਰੀਨ ਤੇ ਨੰਬਰ ਦਿੱਤਾ ਹੈ। ਐਗਰੀਕਲਚਰ ਸੰਬੰਧੀ ਕੋਈ ਕੰਬਾਈਨਾਂ ਜਾਂ ਐਗਰੀਕਲਚਰ ਦੇ ਕੋਈ ਵੀ ਇੰਪਲੀਮੈਂਟ, ਕੇ ਐਸ ਮਸ਼ੀਨ ਜਿਸ ਤਰ੍ਹਾਂ ਪੇਂਟ ਕਰਾਉਣਾ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਾਂ ਪੇਂਟ ਤੋਂ ਪਹਿਲਾਂ ਦੀ ਤੁਹਾਨੂੰ ਵੀਡੀਓ ਵਿਖਾਉਂਦੇ ਹਾਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਵੇਖ ਸਕਦੇ ਹੋ ਤੁਸੀਂ, ਪੇਂਟ ਤੋਂ ਪਹਿਲਾਂ ਉਹਨੇ ਗ੍ਰਾਈਂਡਰ ਨਾਲ ਸਫਾਈ ਕਰਕੇ ਵਧੀਆ ਆਪਾਂ ਇਹਨੂੰ ਆ ਦੇਖੋ ਪੱਟੀ ਲਾਤੀ ਜੋੜਾਂ ਤੇ, ਪੱਟੀ ਲਾ ਕੇ ਵਧੀਆ ਸ਼ੌਂਕ ਨਾਲ, ਜਿੰਨੀ ਸ਼ੌਂਕ ਨਾਲ ਇਹ ਡਿਸਕਾਂ ਤਿਆਰ ਕੀਤੀਆਂ ਉਨੇ ਵਧੀਆ ਰੰਗ ਕਰਿਆ ਸਾਰਾ ਪੱਟੀ ਭਰ ਕੇ।
ਪੇਂਟ ਕਰਨਾ।
ਤੇ ਪੇਂਟ ਸੰਬੰਧੀ ਆਪਣਾ ਸਕਰੀਨ ਤੇ ਨੰਬਰ ਹੈ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਹ ਦੇਖ ਲਓ ਸਫਾਈ, ਆਹ ਦੇਖੋ ਕਿਤੇ ਵੀ ਜੰਗਾਲ ਨਹੀਂ, ਪੂਰਾ ਰੰਗ ਪੂਰੀ ਤਰ੍ਹਾਂ ਸਾਫ਼ ਕਰਕੇ ਹੀ ਕਰਨਾ ਆਪਾਂ।
ਅਪੋਕਸੀ ਪ੍ਰਾਈਮਰ ਪੇਂਟ ਤੇ ਯੂਜ਼ ਕੀਤਾ। ਇਹ ਤੁਸੀਂ ਦੇਖ ਸਕਦੇ ਹੋ, ਰੰਗ ਰੰਗ ਜਿੰਨਾ ਰੰਗ ਦੀ ਕੀਮਤ ਆ, ਉਸੇ ਰੇਟ ਦਾ ਪ੍ਰਾਈਮਰ ਹੈਗਾ। ਜ਼ਿਆਦਾਤਰ ਇਹ ਗੱਡੀਆਂ ਤੇ ਯੂਜ਼ ਹੁੰਦਾ, ਕੋਈ ਮਿਸਤਰੀ ਵੈਸੇ ਕਰਾ ਕੇ ਨਹੀਂ ਦਿੰਦਾ। ਇਹ ਪੂਰੇ ਸ਼ੌਂਕ ਨਾਲ ਸਾਰੇ ਹਰ ਚੀਜ਼ ਨੂੰ ਪ੍ਰਾਈਮਰ ਮਾਰ ਕੇ ਕੀਤਾ, ਕੋਈ ਰੰਗ 'ਚ ਕੰਮ 'ਚ ਲਾਪਰਵਾਹੀ ਨਹੀਂ। ਆ ਦੇਖੋ, ਅਪੋਕਸੀ ਪ੍ਰਾਈਮਰ ਜਿਹੜਾ ਇਹਦਾ ਸਾਰਾ ਸਪੇਅਰ ਪਾਰਟ ਹੈ, ਕੱਲੇ ਕੱਲੇ ਨੂੰ ਪ੍ਰਾਈਮਰ ਲਾ ਕੇ ਪੂਰਾ ਸਮਾਂ ਲੱਗਿਆ ਪੇਂਟ ਤੇ। ਪੇਂਟ ਦਾ ਕੰਮ ਵੀ ਨੰਬਰ ਵਨ ਕੀਤਾ। ਜਿੰਨੇ ਸ਼ੌਂਕ ਨਾਲ ਨਾ ਬਣੀ ਹੈ ਡਿਸਕਾਂ ਤੇ, ਉਨਾ ਹੀ ਆਪਾਂ ਸ਼ੌਂਕ ਨਾਲ ਰੰਗ ਕੀਤਾ। ਕੁਆਲਿਟੀ ਤੁਸੀਂ ਪੇਂਟ ਦੀ ਚੈੱਕ ਕਰ ਸਕਦੇ ਹੋ। ਸਕਰੀਨ ਤੇ ਨੰਬਰ ਦਿੱਤਾ ਹੋਇਆ, ਪੇਂਟ ਸੰਬੰਧੀ ਜਾਣਕਾਰੀ ਕੋਈ ਗੱਲਬਾਤ ਤਾਂ ਸਕਰੀਨ ਤੇ ਨੰਬਰ, ਆਪਣਾ ਮਿਸਤਰੀ ਦਾ ਨੰਬਰ ਆ, ਉਹ ਵੀ ਸਕਰੀਨ ਤੇ ਨਾਲ ਚੱਲ ਰਿਹਾ, ਪਹਿਲਾਂ ਵੀ ਦਿੱਤਾ ਹੋਇਆ ਨੰਬਰ। ਤੁਸੀਂ ਇਹਦੀ ਕੀਮਤ ਹੈ ਜੋ ਵੀ ਜਾਂ ਕੋਈ ਵੀ ਗੱਲ ਕਰਨਾ ਚਾਹੁੰਦੇ ਹੋ, ਐਗਰੀਕਲਚਰ ਸੰਬੰਧੀ ਕੋਈ ਵੀ ਇੰਪਲੀਮੈਂਟ ਤਿਆਰ ਕਰਾਉਣਾ ਚਾਹੁੰਦੇ ਹੋ, ਤੇ ਆ ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ, Facebook page ਨੂੰ ਫੋਲੋ, Instagram ਤੇ ਫੋਲੋ ਕਰਨਾ ਨਾ ਭੁੱਲਣਾ, ਤਾਂ ਕਿ ਅਸੀਂ ਕੋਈ ਵੀ ਐਗਰੀਕਲਚਰ ਸੰਬੰਧੀ ਵੀਡੀਓ ਅਪਲੋਡ ਕਰੀਏ, ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।